ਦੀਆਂ ਵੀਡੀਓ ਵੀ ਵਾਇਰਲ ਕੀਤੀਆਂ ਗਈਆਂ, ਸਾਫ਼ ਸਫਾਈ ਨੂੰ ਲੈ ਕੇ ਕਿੱਦਾਂ ਦਾ ਕੰਮ ਹੈ?
ਦੇਖੋ, ਮੇਰੇ ਖਿਆਲ ਤੁਸੀਂ ਦੇਖ ਪਾ ਰਹੇ ਹੋ ਕਿ ਆਹ ਟਰਾਲੀ ਆਈ ਹੋਈ ਹੈ ਇੱਥੇ, ਲਿਫਟਿੰਗ ਹੋ ਰਹੀ ਹੈ, ਪਰ ਕਿਉਂਕਿ ਇਹ ਕੰਮ ਇਸ ਤਰ੍ਹਾਂ ਦਾ ਹੈ, ਮਤਲਬ ਵੇਸਟ, ਸਬਜ਼ੀ ਹੈ, ਰੋਜ਼ ਵੀ ਨਹੀਂ ਹੈ, ਇਹ ਦਿਨ ਦੇ ਵਿੱਚ ਬਹੁਤ ਵਾਰ ਹੁੰਦੀ ਹੈ ਸਫਾਈ। ਮੈਂ ਤਾਂ ਇਹ ਕਨਫਰਮ ਕਰ ਲਿਆ ਨਾ, ਦਿਨ ਵਾਰ ਕਾਫੀ ਵਾਰ ਇੱਥੋਂ ਇਹ ਚੁੱਕਦੇ ਨੇ, ਪਰ ਇਹ ਹੈ ਕਿ ਕਿਉਂਕਿ ਇਹ ਕੰਮ ਇਦਾਂ ਦਾ ਹੈ। ਬਟ ਹੈਵਿੰਗ ਸੈਡ that, ਮੈਂ ਸਾਰਿਆਂ ਨੂੰ ਹਮੇਸ਼ਾ ਆ ਕੇ ਇੱਕੋ ਹੀ ਰਿਕੁਐਸਟ ਕਰਕੇ ਜਾਂਦੀ ਹਾਂ ਕਿ ਆਪਾਂ ਇਹਨੂੰ ਹਲੇ ਹੋਰ ਸਾਫ਼ ਰੱਖਣ ਦੀ ਕੋਸ਼ਿਸ਼ ਕਰੀਏ।
ਮੰਡੀ ਦੀ ਮੈਮ ਕਾਫੀ ਦੇਰ ਤੋਂ ਜਿਹੜੀ ਮੁਸ਼ਕਲਾਂ, ਜਿਹੜੇ ਲੋਕਾਂ ਦੀ ਮੰਡੀ ਦੇ ਵਿੱਚ ਰਹਿੰਦੇ, ਉਹਨਾਂ ਦੀ ਕਾਫੀ ਦੇਰ ਤੋਂ ਮੁਸ਼ਕਲਾਂ ਵਾ। ਇੱਥੇ ਵਿਧਾਇਕ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਵੀ ਰਹੇ ਆ, ਜਿਹੜੇ ਹੁਣ ਕਾਂਗਰਸ ਵਿੱਚ ਪ੍ਰਧਾਨ ਵੀ ਰਹੇ ਆ। ਸੋ ਕੀ ਲੱਗਦਾ ਤੁਹਾਨੂੰ ਕਿ ਅੱਜ ਤੱਕ ਇਹਨਾਂ ਦੀ ਮੁਸ਼ਕਲਾਂ ਕਿਉਂ ਨਹੀਂ ਹੱਲ ਹੋਈਆਂ? ਕਿਉਂਕਿ ਬਹੁਤ ਵੱਡੇ ਚਿਹਰੇ ਰਹੇ, ਸਿਆਸਤ।
ਲੱਗਦਾ ਕਿ ਸਿਆਸਤ ਹੀ ਹੁੰਦੀ ਰਹੀ ਹੈ ਜੀ
ਦੇਖੋ, ਜਿਵੇਂ ਮੈਂ ਪਹਿਲੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਸਿਰਫ ਤੇ ਸਿਰਫ ਮੁੱਦਿਆਂ ਦੀ ਸਿਆਸਤ ਕੀਤੀ ਹੈ, ਤੇ ਜੇ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਮੈਂ ਵੈਸੇ ਕਦੀ ਉਹਨਾਂ ਬਾਰੇ ਕੋਈ ਗੱਲ ਕਰਦੀ ਨਹੀਂ ਆ, ਪਰ ਇੱਥੇ ਸਾਰੇ ਬੈਠੇ ਜਿਹੜੇ ਲੋਕ ਖੜੇ ਆ, ਜਿਹੜੇ ਲੋਕ ਇੱਥੇ ਖੜੇ ਆ, ਉਹ ਮੈਨੂੰ ਕਹਿ ਰਹੇ ਕਿ ਅਸੀਂ 15-16 ਐਮਐਲਏ ਦੇਖ ਲਏ ਆ, ਪਰ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਐਮਐਲਏ ਨੇ ਜੋ ਕਿਹਾ, ਉਹਨੇ ਬਹੁਤ ਜਲਦੀ ਉਹ ਕਰਕੇ ਦਿਖਾਇਆ।
ਕੰਮ ਹੁੰਦਾ ਗਰਾਊਂਡ ਤੇ ਆ ਕੇ।
ਰਹੀ ਗੱਲ ਸਿੱਧੂ ਜੋੜੇ ਦੀ, ਇਹ ਇਹਨਾਂ ਦੀਆਂ ਬਿਆਨ ਜਿਹੜੇ ਹੈਗੇ ਨਾ, ਇਹ ਬਹੁਤ ਬਦਲਦੇ ਰਹਿੰਦੇ ਆ। ਰਾਤ ਇਹ ਸਿਆਸਤ ਛੱਡਦੇ ਨੇ, ਫਿਰ ਕੋਈ ਸੁਪਨਾ ਆਉਂਦਾ ਹੈ, ਸਵੇਰੇ ਫਿਰ ਸਿਆਸਤ ਚ ਆ ਜਾਂਦੇ ਨੇ। ਔਰ ਇੱਕ ਸਵਾਲ ਜ਼ਰੂਰ ਮੇਰਾ ਹਮੇਸ਼ਾ ਹੀ ਰਿਹਾ ਇਹਨਾਂ ਨੂੰ, ਜਿੰਨੀ ਵਾਰ ਜੇ ਇਹ ਕੋਈ ਗੱਲ ਵੀ ਕਰਦੇ, ਕਿ ਜਿਹੜੀ ਵੀ ਇਹਨਾਂ ਦੀ ਟੈਨਿਓਰ ਰਹੀ ਹੈ, ਜਿਹੜੀ ਵੀ ਪਾਰਟੀ ਦੇ ਇਹ ਐਮਐਲਏ ਰਹੇ, ਐਮਪੀ ਰਹੇ, ਮੰਤਰੀ ਰਹੇ, ਇਹ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਆਪਣੇ ਉਹਦੇ ਟੈਨਿਓਰ ਦੇ ਵਿੱਚ ਕੀਤਾ ਹੋਏ। ਸੋ ਇਹ ਅੱਜ ਤੱਕ ਦਾ ਕਲਚਰ ਜਿਹੜਾ ਬਣਿਆ ਹੋਇਆ ਸੀ ਕਿ ਜਿੱਤੋ, ਐਮਐਲਏ ਬਣੋ ਤੇ ਉਸ ਤੋਂ ਬਾਅਦ ਭੁੱਲ ਜਾਓ। ਇਲੈਕਸ਼ਨ ਅਗਲੀ ਆਏਗੀ, 3 ਮਹੀਨੇ ਬਾਅਦ ਨਿਕਲਾਂਗੇ ਤੇ ਥੋੜੀਆਂ ਬਹੁਤਾਂ ਕਿਤੇ ਕਿਤੇ ਸੜਕ ਪਾ ਦਾਂਗੇ। ਔਰ ਮੈਂ ਦੱਸਣਾ ਚਾਹਾਂਗੀ ਕਿ ਕਈ ਵਾਰ ਮੈਂ ਜਾਂਦੀ ਸੀ ਤੇ ਉਹ ਕਹਿੰਦੇ ਸੀ, "ਮੈਮ, ਸਾਡਾ ਸੀਵਰੇਜ ਨਹੀਂ ਹੈ।" ਤਾਂ ਮੈਂ ਹੈਰਾਨ ਸੀ, ਸੀਵਰੇਜ ਨਹੀਂ ਹੈ, ਸੜਕ ਕਿਸ ਤਰ੍ਹਾਂ ਪਈ ਹੈ? ਉਹ ਇਲੈਕਸ਼ਨ ਤੋਂ ਪਹਿਲੇ ਪਾ ਗਏ ਸੀਗੇ। ਸੋ ਇਸ ਪੈਟਰਨ ਤੇ ਪੁਰਾਣੀਆਂ ਸਰਕਾਰਾਂ ਕੰਮ ਕਰਦੀਆਂ ਸੀ। ਮੈਂ ਫਿਰ ਤੋਂ ਕਹਿ ਰਹੀ ਹਾਂ ਕਿ ਸਾਨੂੰ ਬਹੁਤ ਮਾਣ ਹੈ ਸਾਡੀ ਮਾਨ ਸਰਕਾਰ ਦੇ ਉੱਤੇ ਕਿ ਅਸੀਂ ਜਿੰਨੇ ਵਾਅਦੇ ਕਰਦੇ ਪਏ ਹਾਂ ਲੋਕਾਂ ਦੇ ਵਿੱਚ, ਉਹ ਜਾ ਕੇ ਪੂਰੇ ਕਰਦੇ ਪਏ ਹਾਂ। ਔਰ ਇਹ ਜਿਹੜਾ ਰੌਲਾ ਪਾਉਂਦੇ ਸੀ ਕਿ ਖਜ਼ਾਨਾ ਖਾਲੀ ਹੈ, ਮੈਂ ਅੱਜ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਬੁਲਾ ਕੇ ਫੰਡ ਦਿੱਤਾ ਜਾਂਦਾ ਹੈ, ਸਾਨੂੰ ਬੁਲਾ ਕੇ ਫੰਡ ਦਿੱਤਾ ਜਾਂਦਾ ਹੈ। ਮੈਮ, ਤੁਹਾਡੇ ਆ ਫਲਾਣਾ ਫੰਡ ਆਇਆ, ਤੁਸੀਂ ਐਸਟੀਮੇਟ ਦੱਸੋ, ਇਹ ਫੰਡ ਆਇਆ। ਅੱਜ ਵੀ ਮੇਰੇ ਕੋਲ ਮੇਰੇ ਹਲਕੇ ਦੇ ਲਈ 25 ਤੋਂ 30 ਕਰੋੜ ਰੁਪਈਆ ਮੇਰੇ ਕੋਲ ਹੈਗਾ, ਮੈਨੂੰ ਪਤਾ ਹੈ। ਮੈਨੂੰ ਜਿਸ ਤਰ੍ਹਾਂ ਹੀ ਡਿਮਾਂਡ ਆਉਂਦੀ ਹੈ, ਅਸੀਂ ਉਸੇ ਤਰੀਕੇ ਉਹ ਕੰਮ ਦਾ ਐਸਟੀਮੇਟ ਲੈ ਕੇ ਔਰ ਕੰਮ ਸ਼ੁਰੂ ਕਰਵਾ ਦਿੱਤਾ।
Thank you.